ਦੇਖੋ, ਇੱਕ ਤਾਂ ਆਪਣੀ ਸਾਫ ਸਫਾਈ, ਇੱਕ ਗੁਰਸਿੱਖੀ ਸਰੂਪ ਆਪਣਾ।
ਹਾਂਜੀ।
ਠੀਕ ਹੈ ਜੀ। ਮੇਨ ਗੱਲ ਆਪਾਂ ਇਹੀ ਅਪੀਲ ਕਰਦੇ ਹਾਂ ਜੀ, ਇੱਕ ਵਾਰੀ ਆ ਕੇ ਟੇਸਟ ਜ਼ਰੂਰ ਟਰਾਈ ਕਰੋ।
ਹੂੰ ਹੂੰ।
ਜੇ ਤੁਹਾਨੂੰ ਟੇਸਟ ਨਹੀਂ ਵਧੀਆ ਲੱਗਦਾ, ਅਸੀਂ ਪੈਸੇ ਵੀ ਨਹੀਂ ਲਵਾਂਗੇ।
ਅੱਛਾ ਜੀ।
ਹਾਂਜੀ। ਪਰਿਵਾਰ ਦੇ ਚਾਰ ਜੀ ਹੈ ਜੀ, ਮੰਮੀ, ਪਾਪਾ, ਮੈਂ ਤੇ ਮੇਰੇ ਵਾਈਫ ਹੈ ਜੀ।
ਅੱਛਾ ਜੀ। ਬਿਲਕੁਲ ਜੀ।
ਤੇ ਘਰੋਂ ਅਸੀਂ ਸਾਰਾ ਕੁਝ ਆਪ ਹੀ, ਜਿੰਨੇ A ਤੋਂ ਲੈ ਕੇ Z ਤੱਕ ਅਸੀਂ ਆਪ ਆਪਣਾ ਸਮਾਨ ਤਿਆਰ ਕਰਦੇ ਹਾਂ, ਆਪਦੇ ਹੱਥ ਨਾਲ ਹੀ ਤਿਆਰ ਕਰਦੇ ਹਾਂ।
ਓਏ ਹੋਏ, ਕਿਆ ਜ਼ਬਰਦਸਤ ਗੱਲਬਾਤ ਹੈ। ਇਹ ਸਰ ਕੀ ਆ ਗਿਆ ਸਭ ਤੋਂ ਪਹਿਲਾਂ ਦੱਸ ਦੇ ਰਹੋ ਨਾਲ ਨਾਲ।
ਭਾਜੀ ਆਪਣਾ ਮਸਾਲੇ ਜੀ, ਆਹ ਵਾਈਟ ਸੌਸ ਆਪਣੀ, ਇਹ ਆਪਣੀ ਉਸਤਾਦ ਜੀ ਦੀ ਬਣਾਈ ਹੋਈ ਹੈ ਜੀ।
ਯਾਨੀ ਕਿ ਵਾਈਟ ਸੌਸ ਆ ਗਈ ਹੈ ਨਾ। ਇਹਦਾ ਮਤਲਬ ਹੈ ਚੀਜ਼ ਕੋਨ ਰੋਲ ਹੈ, ਪਰ ਇਹਦੀ ਤਿਆਰੀ ਜਿਹੜੀ ਮਲਾਈ ਚਾਪ ਵਾਂਗੂ ਹੁੰਦੀ ਹੈ ਨਾ।
ਹਾਂਜੀ ਹਾਂਜੀ ਭਾਜੀ, ਹਾਂਜੀ।
ਲੋਕੇਸ਼ਨ ਕੀ ਹੈ ਆਪਣੀ?
ਵੀਰੇ ਇਹ ਖਾਣ ਲਈ ਆ ਤੁਹਾਨੂੰ ਆਉਣਾ ਪੈਣਾ ਗਿੱਲ ਨਹਿਰ,
ਹਾਂਜੀ।
ਮਰਾਡੋ ਕਲੋਨੀ ਦੇ 1 ਨੰਬਰ ਗੇਟ ਦੇ ਸਾਹਮਣੇ, ਫਲਾਈਓਵਰ ਦੇ ਨੀਚੇ ਵੀਰੇ।
ਅੱਛਾ ਜੀ।
ਇੱਕ ਵਾਰੀ ਲੋਕੇਸ਼ਨ ਘੁਮਾ ਕੇ ਦਿਖਾ ਦਿਓ, ਜਮੇ ਨਹਿਰ ਦੇ ਨਾਲ ਆਪਣਾ ਕਾਰਡ ਲੱਗਦੀ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਤੇ ਅੱਜ ਤੁਹਾਨੂੰ ਅਸੀਂ ਇੱਕ ਐਸੇ gursikh ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਵੀ ਕਹਿ ਸਕਦੇ ਹਾਂ ਵੀ ਡੈਮੇਜ ਹੋਣ ਤੋਂ ਬਾਅਦ ਇੱਕ ਅੱਖ ਉਹਨਾਂ ਦੀ ਡੈਮੇਜ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਕੰਮ ਸ਼ੁਰੂ ਕਰ ਲਿਆ, ਆਪਣਾ ਨਵਾਂ ਕਿੱਤਾ ਸ਼ੁਰੂ ਕੀਤਾ ਹੈ, ਜਿਹਨੂੰ ਕਿ ਕਹਿ ਸਕਦੇ ਹਾਂ ਆਪਾਂ Singh and Kaur fast food hub. ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਵਾਲੇ ਪੁੱਛਦੇ ਹਾਂ ਵੀ ਉਹਨਾਂ ਨੇ ਹਿੰਮਤ ਕਿਉਂ ਨਹੀਂ ਹਾਰੀ, ਕਿਉਂਕਿ ਜੇ ਆਪਾਂ ਕਹਿ ਲਈਏ ਵੀ ਗੁਰੂ ਦੇ ਆਦੇਸ਼ਾਂ ਤੇ ਚੱਲਦੇ ਪਏ ਨੇ ਤੇ ਹਿੰਮਤ ਨਹੀਂ ਹਾਰ ਰਹੇ, ਕਿੱਤਾ ਨਹੀਂ ਛੱਡ ਰਹੇ ਆਪਣਾ। ਆਓ ਆਪਾਂ ਚੱਲਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਹਾਂ ਬਈ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਜੀ ਸਾਨੂੰ ਟਾਈਮ ਦਿੱਤਾ ਜੀ।
ਨਹੀਂ ਟਾਈਮ ਵੀਰੇ, ਤੁਸੀਂ ਆਪ ਵੀ ਆਏ ਹੋ, ਆਪਦੇ ਕੀਮਤੀ ਸਮਾਂ ਦਾ ਕੱਢ ਕੇ ਆਏ ਵੀਰੇ। ਹਾਂਜੀ, ਧੰਨਵਾਦ ਜੀ।
ਤੇ ਸਾਨੂੰ ਇਹ ਦੱਸੋ ਵੀ ਤੁਹਾਨੂੰ ਇੱਥੇ ਕੰਮ ਸ਼ੁਰੂ ਕੀਤਾ ਨੂੰ ਕਿੰਨਾ ਟਾਈਮ ਹੋ ਗਿਆ ਹਾਲ?
ਮੇਰਾ ਨਾਮ ਬਘੇਲ ਸਿੰਘ ਹੈ ਜੀ। ਮੈਨੂੰ ਇੱਥੇ ਕੰਮ ਸ਼ੁਰੂ ਕੀਤੇ ਨੂੰ ਘੱਟੋ ਘੱਟ 9-10 ਮਹੀਨੇ ਹੋ ਚੱਲਿਆ ਵੀਰੇ।
ਹਾਂਜੀ।
ਹਾਂਜੀ
ਤੇ ਤੁਸੀਂ ਇਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ?
ਵੀਰੇ, ਮੈਂ ਇਸ ਤੋਂ ਪਹਿਲਾਂ ਮੇਰਾ ਆਪਦਾ ਐਲੂਮੀਨੀਅਮ ਦਾ ਕੰਮ ਸੀਗਾ ਤੇ ਮੈਂ ਐਲੂਮੀਨੀਅਮ ਦਾ ਕੰਮ ਕਰਦਾ ਸੀ।
ਹੂੰ।
ਮੇਰਾ ਐਲੂਮੀਨੀਅਮ ਕੰਮ ਵਧੀਆ ਸੀਗਾ, ਉਹ ਥੋੜ੍ਹਾ ਜਿਹਾ ਹੋ ਗਿਆ, ਪ੍ਰੋਬਲਮ ਹੋ ਗਈ, ਉਹਦੇ ਕਰਕੇ ਮੈਂ ਕੰਮ ਛੱਡਣਾ ਪਿਆ ਜੀ। ਹਾਂਜੀ
ਯਾਨੀ ਕਿ ਕਿਸੇ ਪ੍ਰੋਬਲਮ ਕਰਕੇ ਤੁਹਾਨੂੰ ਉਹ ਕੰਮ ਛੱਡਣਾ ਪੈ ਗਿਆ, ਪਰ ਤੁਸੀਂ ਉਹ ਆਪਣੀ ਉਹ ਪ੍ਰੋਬਲਮ ਆਪਣੇ ਤੇ ਹਾਵੀ ਨਾ ਹੁੰਦੇ ਹੋਏ ਤੇ ਕਹਿ ਸਕਦੇ ਹਾਂ ਵੀ ਕਿਰਤ ਕਰਨੀ ਨਹੀਂ ਛੱਡੀ।
ਹਾਂਜੀ ਹਾਂਜੀ। ਨਹੀਂ, ਕਿਰਤ ਕਰਨੀ ਨਹੀਂ ਛੱਡੀ ਜੀ, ਕਿਰਤ ਸਾਡਾ ਪਹਿਲਾ ਕਿੱਤਾ ਜੀ।
ਹਾਂਜੀ, ਗੁਰੂ ਮਹਾਰਾਜ ਦੇ ਆਦੇਸ਼ ਨੇ ਕਿਰਤ ਨਹੀਂ ਕਰਨੀ ਛੱਡਣੀ, ਆਪਣੀ ਹੱਕ ਦਾ ਖਾਣਾ।
ਹਾਂਜੀ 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 ਹਾਂਜੀ, ਕਿਰਤ ਕਰੋ। ਹਾਂਜੀ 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 ਵੀਰੇ।
ਤੇ ਉਸ ਤੋਂ ਬਾਅਦ ਤੁਹਾਨੂੰ ਫਿਰ ਆਹ ਵਾਲਾ ਕੰਮ ਸ਼ੁਰੂ ਕਰਨ ਦਾ ਮੀਨਸ ਕਹਿ ਲਓ ਆਈਡੀਆ ਕਿੱਥੋਂ ਦੀ ਆਇਆ?
ਵੀਰੇ ਮਤਲਬ ਘਰੇ ਵੈਸੇ ਵੀ ਜਿੱਦਾਂ ਹੁੰਦਾ ਸੀ, ਸ਼ੌਂਕ ਸੀ ਬਣਾਉਣ ਦਾ, ਅਤੇ ਘਰੇ ਜੋ ਵੀ ਆਉਂਦਾ ਨਵੀਂ ਨਵੀਂ ਚੀਜ਼ਾਂ ਆਪ ਹੀ ਬਣਾਉਣੀ ਹੁੰਦੀ ਸੀ, ਟਰਾਈ ਕਰਦੇ ਹੁੰਦੇ ਸੀ।
ਅੱਛਾ ਜੀ।
ਉਹਦੇ ਕਰਕੇ ਟੇਸਟ ਸੀਗਾ ਹੱਥ 'ਚ, ਮਹਾਰਾਜ ਦੀ ਕਿਰਪਾ ਹੁਨਰ ਸੀਗਾ।
ਹਾਂਜੀ ਹਾਂਜੀ।
ਫਿਰ ਆਪਾਂ ਸਿੱਖਿਆ ਉਸਤਾਦ ਆਪਣੇ ਕੋਲ, ਕੰਮ ਸਿੱਖ ਕੇ ਫਿਰ ਆਪਾਂ ਲਾਇਆ ਜੀ ਇਹ ਜੀ। ਹਾਂਜੀ
ਤੇ ਹੁਣ ਆਪਾਂ ਇੱਥੇ ਮੀਨਸ ਲੋਕਾਂ ਨੂੰ ਕੀ ਕੁਝ ਬਣਾ ਕੇ ਖਵਾ ਰਹੇ ਹਾਂ ਹਨਾ, ਸਾਨੂੰ ਦੱਸੋ ਇੱਕ ਵਾਰੀ।
ਵੀਰੇ ਆਪਣੇ ਕੋਲ ਚਾਂਪ ਹੁੰਦੀ ਆ, ਪਨੀਰ ਟਿੱਕਾ, ਮੋਮੋਸ, ਮਸ਼ਰੂਮ, ਮਲਾਈ ਚੀਜ਼ ਕੋਨ ਰੋਲ ਆ, ਚੀਜ਼ ਕੁਰਕੁਰੇ ਬਰਗਰ ਆ, ਕੁਰਕੁਰੇ ਮੋਮੋਸ ਆ, ਫਰਾਈ ਮੋਮੋਸ ਆ, ਮਲਾਈ ਮੋਮੋਸ ਆ ਜੀ। ਮਤਲਬ ਆਪਣੇ ਕੋਲ 20-25 ਤੋਂ ਵੱਧ ਆਈਟਮਾਂ ਹੈਗੀਆਂ ਜੀ। ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਕੁਝ ਸਪੈਸ਼ਲ ਵੈਰਾਈਟੀ ਦੀ ਹਨਾ, ਤੇ ਸਪੈਸ਼ਲ ਵੈਰਾਈਟੀ ਆਪਣੇ ਕੋਲ ਕੀ ਹੈ ਜਿਹਦੇ ਕਰਕੇ ਸਪੈਸ਼ਲ ਲੋਕ ਤੁਹਾਡੇ ਕੋਲ ਆਉਣ, ਉਹ ਸ਼ਹਿਰ 'ਚ ਕਿਤੇ ਨਹੀਂ ਮਿਲਦੀ ਵੀ?
ਹਾਂਜੀ ਵੀਰੇ, ਸਪੈਸ਼ਲ ਆਪਣੇ ਕੋਲ ਆਪਣਾ ਮਲਾਈ ਚੀਜ਼ ਕੋਨ ਰੋਲ ਆ ਜੀ। ਇਹ ਤੰਦੂਰੀ ਕਰਕੇ ਆਪਾਂ ਦਈਦਾ ਜੀ।
ਅੱਛਾ ਜੀ। ਹੂੰ।
ਹਾਂਜੀ, ਇਹ ਕਿਸੇ ਕੋਲ ਨਹੀਂ ਹੈਗਾ, ਬਾਕੀ ਸਭ ਫਰਾਈ ਕਰਦੇ ਆ, ਆਪਾਂ ਤੰਦੂਰੀ ਕਰਕੇ ਦਈਦਾ ਜੀ।
ਤੇ ਇਹ ਤੁਸੀਂ ਮੀਨਸ ਇਹ ਬਣਾਉਣਾ ਕਿੱਥੋਂ ਸਿੱਖਿਆ ਹੈ?
ਇਹ ਆਪਣੇ ਉਸਤਾਦ ਜੀ ਕੋਲ ਜੀ।
ਉਸਤਾਦ ਜੀ ਤੋਂ ਸਿੱਖਿਆ।
ਹਾਂ, ਇਹ ਆਪਣੇ ਮੈਂ ਇੱਥੇ ਇੱਕ ਆਪਣੀ ਇਹ ਦੁਕਾਨ ਆ ਜਿੱਥੇ ਉਸਤਾਦ ਜੀ ਦੇ ਦੂਜੇ ਉਹਨਾਂ ਕੋਲ ਸਿਰਫ ਇਹ ਬਣਦੇ ਜੀ, ਹੋਰ ਕਿਸੇ ਕੋਲ ਨਹੀਂ ਇਹ ਤੰਦੂਰੀ ਬਣਦੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਤੇ ਇਹਦੇ ਅੰਦਰ ਫੀਲਿੰਗ ਕਿਸ ਚੀਜ਼ ਦੀ ਹੁੰਦੀ ਹੈ?
ਇਹਦੇ ਅੰਦਰ ਵੀਰੇ ਪਨੀਰ, ਚੀਜ਼, ਕੌਰਨ, ਆਪਣਾ ਲਿਕੁਇਡ ਚੀਜ਼ ਹੁੰਦਾ, ਬਹੁਤ ਮਤਲਬ ਹੁੰਦਾ, ਸਾਰਾ ਸਮਾਨ ਪਾਇਆ ਹੁੰਦਾ ਜੀ।
ਤੇ ਹੁਣ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ, ਸਭ ਤੋਂ ਜ਼ਰੂਰੀ ਕੰਮ ਹੁੰਦਾ ਜਦੋਂ ਬੰਦਾ ਕੋਈ ਕੰਮ ਸ਼ੁਰੂ ਕਰਦਾ ਹੈ ਨਾ, ਤੇ ਕਸਟਮਰ ਰਿਸਪੌਂਸ ਦੀ ਗੱਲ ਕਰਦੇ ਹਾਂ ਆਪਾਂ।
ਹਾਂਜੀ। ਹਾਂਜੀ।
ਤੇ ਕਸਟਮਰ ਰਿਸਪੌਂਸ ਤੁਹਾਨੂੰ ਕਿੱਦਾਂ ਦਾ ਮਿਲ ਰਿਹਾ ਕਿ ਇੱਕ ਬਹੁਤ ਬਿਜ਼ੀ ਚੌਂਕ ਦੇ ਵਿੱਚ ਤੁਸੀਂ ਖੜੇ ਹੋ ਹਨਾ, ਜੇ ਆਪਾਂ ਇਹ ਨਹੀਂ ਕਹਿ ਸਕਦੇ ਬੰਦਾ ਕਿਤੇ ਵਿਰਲਾ ਜਾ ਕੇ ਖੜਾ, ਸ਼ਹਿਰ ਦਾ ਬਿਜ਼ੀ ਚੌਂਕ ਹੈ ਇਹ, ਤੁਹਾਨੂੰ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ?
ਹਾਂਜੀ। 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 ਬਿਜੀ ਚੌਂਕ। ਹਾਂਜੀ ਵੀਰੇ, ਸਟਾਰਟਿੰਗ 'ਤੇ ਰਿਸਪੌਂਸ ਬਹੁਤ ਵਧੀਆ ਸੀਗਾ ਅਤੇ ਮਹਾਰਾਜ ਕਿਰਪਾ ਨਾਲ ਵਧੀਆ ਕੰਮ ਸਹੀ ਸੀਗਾ।
ਹੂੰ ਹੂੰ। ਹਾਂਜੀ।
ਹੁਣ ਥੋੜ੍ਹਾ ਡਾਊਨ ਚੱਲਦਾ ਪਿਆ ਕੰਮ, ਪਰ ਕੋਈ ਗੱਲ ਨਹੀਂ, ਮਹਾਰਾਜ ਦੀ ਤੇ ਆਸ ਆਪਾਂ ਤੇ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਹੌਲੀ ਹੌਲੀ ਆਪਣਾ ਫਿਰ ਕੰਮ ਸੈੱਟ ਹੋ ਜਾਊਗਾ ਜੀ। ਹਾਂਜੀ
ਕੀ ਅਪੀਲ ਕਰਨਾ ਚਾਹੋਗੇ ਵੀ ਹਨਾ ਵੀ ਤੁਹਾਡੇ ਕੋਲ ਕਿਉਂ ਆਉਣ, ਕੀ ਤੁਹਾਡੇ ਕੋਲ ਇਹੋ ਜਿਹਾ ਖਾਸ ਹੈਗਾ?
ਵੀਰੇ, ਦੇਖੋ, ਇੱਕ ਤਾਂ ਆਪਣੀ ਸਾਫ਼ ਸਫਾਈ, ਇੱਕ ਗੁਰਸਿੱਖੀ ਸਰੂਪ ਆਪਣਾ, ਠੀਕ ਹੈ ਜੀ, ਨਾ ਆਪਾਂ ਨੂੰ ਕੋਈ ਐਬ ਆਪਾਂ ਨੂੰ ਕਿਸੇ ਤਰੀਕੇ ਚੀਜ਼ ਦਾ ਜੀ।
ਹੂੰ। ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੇਨ ਗੱਲ ਆਪਾਂ ਇਹੀ ਅਪੀਲ ਕਰਦੇ ਆ ਜੀ, ਇੱਕ ਵਾਰੀ ਆ ਕੇ ਟੇਸਟ ਜ਼ਰੂਰ ਟਰਾਈ ਕਰੋ।
ਹੂੰ ਹੂੰ।
ਜੇ ਤੁਹਾਨੂੰ ਟੇਸਟ ਨਹੀਂ ਵਧੀਆ ਲੱਗਦਾ, ਅਸੀਂ ਪੈਸੇ ਵੀ ਨਹੀਂ ਲਵਾਂਗੇ।
ਅੱਛਾ ਜੀ।
ਹਾਂਜੀ, ਇਹ ਹੈ ਜੀ।
ਤੇ ਜੇ ਹੁਣ ਆਪਾਂ ਵੀ ਟੇਸਟ ਕਰਾਂਗੇ ਹਨਾ, ਸਾਡੀ ਆਡੀਅੰਸ ਦੱਸਾਂਗੇ ਵੀ ਕੀ ਗੱਲਬਾਤ ਹੈਗੀ ਇਹਦੇ ਵਿੱਚ, ਤੁਸੀਂ ਸਾਨੂੰ ਕੀ ਟਰਾਈ ਕਰਵਾਉਂਗੇ?
ਹਾਂਜੀ। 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 ਤੁਸੀਂ ਦੱਸੋ ਭਾਜੀ, ਕੀ ਟਰਾਈ ਕਰਨਾ ਚਾਹੁੰਦੇ ਹੋ?
ਤੇ ਆਪਾਂ ਸਭ ਤੋਂ ਪਹਿਲਾਂ ਫਿਰ ਤੁਹਾਡੀ ਉਹੀ ਕਰਦੇ ਹਾਂ ਜਿਹੜੀ ਤੁਹਾਡੀ ਮੇਨ ਫੇਮਸ ਚੀਜ਼ ਹੈਗੀ ਆ, ਆਪਾਂ ਉਹਨੂੰ ਟਰਾਈ ਕਰਦੇ ਹਾਂ, ਨਾਲੇ ਰਿਵਿਊ ਦੱਸਦੇ ਹਾਂ ਵੀ ਅਸਲ ਦੇ ਵਿੱਚ ਕੀ ਗੱਲਬਾਤ ਹੈਗੀ ਆ ਨਾ ਉਹਦੇ ਅੰਦਰ।
ਹਾਂਜੀ। ਹਾਂਜੀ। ਠੀਕ ਹੈ ਭਾਜੀ, ਜ਼ਰੂਰ ਜੀ। ਆਓ ਜੀ, ਮੈਂ ਤੁਹਾਨੂੰ ਬਣਾਉਣਾ ਦਾ ਕਰਦਾ ਜੀ।
ਇੱਕ ਪਲੇਟ 'ਚ ਯਾਨੀ ਕਿ 4 ਪੀਸ ਹੁੰਦੇ ਆ ਨਾ ਇਹਦੇ।
ਹਾਂਜੀ, ਫੁੱਲ ਪਲੇਟ 'ਚ 4 ਜੀ।
ਤੇ ਸਰ ਤੁਹਾਡੇ ਨਾਲ ਤੁਹਾਡੀ ਹੈਲਪ ਕੌਣ ਕਰ ਰਿਹਾ ਜੀ ਇਹ?
ਹੈਲਪ ਦੇ ਵਿੱਚ ਤਾਂ ਵੀਰੇ ਅਸੀਂ ਸਾਰਾ ਪਰਿਵਾਰ ਹੀ ਲੱਗਿਆ ਜੀ, ਪਰਿਵਾਰ ਦੇ 4 ਜੀ ਆ ਜੀ, ਮੰਮੀ ਪਾਪਾ ਮੈਂ ਤੇ ਮੇਰੇ ਵਾਈਫ ਆ ਜੀ।
ਅੱਛਾ ਜੀ। ਬਿਲਕੁਲ ਜੀ।
ਅਤੇ ਘਰੋਂ ਅਸੀਂ ਸਾਰਾ ਕੁਝ ਆਪ ਹੀ, ਜਿੰਨੇ ਏ ਤੋਂ ਲੈ ਕੇ ਜ਼ੈਡ ਤੱਕ ਅਸੀਂ ਆਪ ਆਪਣਾ ਸਮਾਨ ਤਿਆਰ ਕਰਦੇ ਹਾਂ, ਆਪਦੇ ਹੱਥ ਨਾਲ ਹੀ ਤਿਆਰ ਕਰਦੇ ਹਾਂ। ਕੋਈ ਆਪਾਂ ਕੋਈ ਇੱਦਾਂ ਦਾ ਨਹੀਂ ਕਿ ਜੇ ਆਪਾਂ ਗੁਰਸਿੱਖੀ ਬਾਣੇ 'ਚ ਆਪਣੇ ਮੇਨ ਕੰਮ ਆਪਣੇ ਕੋਲ ਵੱਧ ਤੋਂ ਵੱਧ ਬੰਦੇ ਗੁਰਸਿੱਖ ਹੀ ਆਉਂਦੇ ਜੀ।
ਅੱਛਾ ਜੀ।
ਠੀਕ ਹੈ ਜੀ। ਆਪਣੇ ਨਾਲ ਉਹ ਐਡ ਵੀ ਉਹੀ ਹੈ ਜੀ ਜਿਹੜੇ ਬਾਹਰਲਾ ਕੁਝ ਖਾ ਕੇ ਰਾਜੀ ਨਹੀਂ, ਸਿਰਫ ਗੁਰਸਿੱਖਾਂ ਦੇ ਹੱਥ ਦੇ ਖਾ ਕੇ, ਅਤੇ ਆਪਾਂ ਆਪ ਹੀ ਤਿਆਰ ਕਰੀਦਾ ਵੀਰੇ, ਜੋ ਚੀਜ਼ ਹੈਗੀ ਸਾਰੀ ਪ੍ਰੈਪਰੇਸ਼ਨ ਆਪਾਂ ਆਪ ਕਰੀਦੀ ਵੀਰੇ।
ਹੂੰ ਹੂੰ। ਅੰਕਲ ਦਾ ਮੁੜਕਾ ਦੱਸ ਰਿਹਾ ਵੀ ਕਿ ਆਪਣੇ ਮੁੰਡੇ ਦੀ ਪੂਰੀ ਸਪੋਰਟ ਕਰ ਰਹੇ ਨੇ ਉਹ, ਵੀ ਕੋਈ ਇਦਾਂ ਦਾ ਨਹੀਂ ਕਿ ਜਿੱਦਾਂ ਕਈ ਤਾਂ ਹੋ ਜਾਂਦੇ ਵੀ ਤੂੰ ਆਪੇ ਆਪਣਾ ਕਰ ਲੈ, ਮੈਂ ਨਹੀਂ ਰਿਸਪੌਂਸਿਬਲ ਹੈਗਾ, ਪਰ ਅੰਕਲ ਤੁਹਾਡਾ ਪੂਰਾ ਸਾਥ ਦੇ ਰਹੇ ਨੇ।
ਹਾਂਜੀ। ਹਾਂਜੀ ਵੀਰੇ, ਪੂਰੀ ਪੂਰੀ। ਹਾਂਜੀ। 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 ਹਾਂਜੀ।
ਅੰਕਲ ਤੁਹਾਨੂੰ ਕਿੱਦਾਂ ਦਾ ਲੱਗਦਾ ਜਦੋਂ ਤੁਹਾਡਾ ਮੁੰਡਾ ਕਹਿ ਸਕਦੇ ਵੀ ਅੱਖ ਖਰਾਬ ਹੋ ਜਾਂਦੀ ਪਰ ਫੇਰ ਵੀ ਕਿੱਤਾ ਨਹੀਂ ਛੱਡ ਰਿਹਾ ਆਪਣਾ ਜੀ?
ਗੁਣ ਹੱਥਾਂ 'ਚ ਹੈਗਾ ਮੁੰਡੇ ਦੇ, ਰੋਟੀ ਤੋਂ ਭੁੱਖਾ ਨਹੀਂ ਮਰਦਾ, ਮਿਹਨਤ ਕਰੂ।
ਹਾਂਜੀ। ਹਾਂਜੀ।
ਮਿਹਨਤ ਹੈ ਜੀ। ਤੇ ਤੁਹਾਨੂੰ ਵੈਸੇ ਨਾਲ ਮਦਦ ਕਰਾ ਕੇ ਕਿੱਦਾਂ ਦਾ ਲੱਗਦਾ ਜੀ?
ਬਹੁਤ ਵਧੀਆ ਲੱਗਦਾ ਜੀ।
ਡੈਡੀ ਵੀਰੇ ਸਵੇਰ ਤੋਂ ਹੀ ਹੁੰਦੇ ਆ ਇੱਧਰ ਇਹਨਾਂ ਦੀ
ਤੁਸੀਂ ਵੀ ਪਹਿਲਾਂ ਇੱਥੇ ਕੀ ਕਰਦੇ ਹੁੰਦੇ ਸੀਗੇ ਜੀ ਮਤਲਬ?
ਮੈਂ ਤਾਂ ਫੋਰਮੈਨ ਸੀ ਸਟੈਪਰ ਦਾ।
ਅੱਛਾ ਜੀ,
ਉਹ ਮੇਰਾ ਕੰਮ ਬੰਦ ਹੋ ਗਿਆ, ਤਾਂ ਕਰਕੇ ਮੈਨੂੰ ਇਹ ਕਰਨਾ ਪਿਆ ਨਾਲ ਇਹਦੇ। 25-30 ਹਜ਼ਾਰ ਰੁਪਈਆ ਮੈਂ ਕਮਾਉਂਦਾ ਸੀ ਪਹਿਲਾਂ।
ਯਾਨੀ ਕਿ ਤੁਹਾਨੂੰ ਵੀ ਆਪਣਾ ਜਿਹੜਾ ਮੇਨ ਕੰਮ ਛੱਡ ਕੇ ਇੱਧਰਲੀ ਸਾਈਡ ਆਉਣਾ ਪਿਆ ਨਾ ਜੀ। ਮੈਂ ਇਹ ਬਾਰਬੀਕਿਊ ਇੱਕ ਹਿਸਾਬ ਨਾਲ ਹੋ ਚੁੱਕਾ ਹੈ ਨਾ ਚੈਂਬਰ ਦੇ ਵਿੱਚ, ਤੇ ਬਹੁਤ ਸੋਹਣਾ ਰੋਸਟ ਹੋ ਗਿਆ ਇਹ।
ਹਾਂਜੀ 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 ਵੀਰੇ, ਇਹ ਪੂਰਾ ਰੋਸਟ ਹੋ ਜਾਂਦਾ। ਹਾਂਜੀ ਜੀ, ਆਓ ਜੀ।
ਇਹ ਡਨ ਹੈ ਜੀ, ਕੀ ਬਾਤ ਹੈ। ਓਏ ਹੋਏ, ਕਿਆ ਜ਼ਬਰਦਸਤ ਗੱਲਬਾਤ ਹੈ। ਮਤਲਬ ਇਹਦੇ ਵਿੱਚ ਕੋਰਨ, ਚੀਜ਼, ਪਨੀਰ, ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਹੋਈ ਹੈ ਨਾ ਜੀ।
ਹਾਂਜੀ ਭਾਜੀ। ਹਾਂਜੀ ਹਾਂਜੀ।
ਤੇ ਸਰਵ ਕਿੱਦਾਂ ਕੀਤਾ ਜਾਂਦਾ ਸਰ?
ਸਭ ਆਪਾਂ ਵੀਰੇ ਨਾਲ ਤਿੰਨ ਤਰ੍ਹਾਂ ਦੀਆਂ ਸੌਸਾਂ ਹੁੰਦੀ ਹੈ ਜੀ।
ਅੱਛਾ ਜੀ,
ਹਾਂਜੀ, ਇੱਕ ਸੈਲਡ, ਦੋ ਸੌਸਾਂ ਹੁੰਦੀ ਹੈ ਜੀ।
ਹਾਂਜੀ।
ਹਾਂਜੀ,
ਤੇ ਇਹਦੇ ਪਿੱਛੇ ਮੇਨ ਸਵਾਦ ਦਾ ਕਾਰਨ ਕੀ ਹੈ ਜਿਹੜਾ ਕਿ?
ਇਹ ਤੁਸੀਂ ਹੁਣ ਤੁਸੀਂ ਆਪ ਦੱਸਿਓ ਭਾਜੀ, ਇੱਕ ਵਾਰੀ ਟਰਾਈ ਕਰੋ, ਫਿਰ ਤੁਸੀਂ ਆਪ ਦੱਸਿਓ ਜੀ।
ਹਾਂਜੀ, ਹਾਂ ਹਾਂ। ਅੱਛਾ, ਹੱਲੇ ਇਸ ਤੋਂ ਬਾਅਦ ਇਹਦੀ ਪ੍ਰੀਪਰੇਸ਼ਨ ਹੋਰ ਰਹਿੰਦੀ ਆ।
ਹਾਂਜੀ, ਪ੍ਰੀਪਰੇਸ਼ਨ ਅਜੇ ਹੋ ਰਹੀ ਭਾਜੀ।
ਅੱਛਾ, ਮੈਂ ਤਾਂ ਕਿਹਾ ਕਿਤੇ ਡਨ ਹੋ ਗਿਆ ਇਹ।
ਨਹੀਂ ਜੀ, ਨਹੀਂ ਨਹੀਂ, ਇਹ ਹੁਣ ਸਟਾਰਟਿੰਗ ਤਾਂ ਹੁਣ ਹੋਇਆ ਜਿਹਦਾ ਵਰਕ ਹੋਣਾ ਸ਼ੁਰੂ ਹੋਇਆ, ਟ੍ਰੇਲਰ ਚੱਲਦਾ ਸੀ ਭਾਜੀ।
ਅੱਛਾ, ਪਹਿਲਾਂ ਟ੍ਰੇਲਰ ਹੀ ਚੱਲਦਾ ਸੀ। ਇਹ ਸਰ ਕੀ ਆ ਗਿਆ ਸਭ ਤੋਂ ਪਹਿਲਾਂ ਦੱਸਦੇ ਰਹੋ ਨਾਲ ਨਾਲ।
ਭਾਜੀ ਆਪਣਾ ਮਸਾਲੇ ਜੀ,
ਇਹ ਸਰ ਕਿਹੜੇ ਸੀਕਰੇਟ ਮਸਾਲੇ ਆ ਤੁਹਾਡੇ?
ਇਹ ਆਪਣੇ ਮਸਾਲੇ ਭਾਜੀ, ਚਾਂਪ ਮਸਾਲੇ ਹੁੰਦੇ ਜੀ ਇਹ।
ਅੱਛਾ ਜੀ,
ਹਾਂਜੀ
ਇਹ ਸੀਕਰੇਟ ਬਣਾਏ ਹੋਏ ਆਪਣੇ ਕਿ ਦੱਸ ਸਕਦੇ ਹੋ?
ਹਾਂਜੀ। ਇਹ ਭਾਜੀ ਆਹ ਚਾਟ ਮਸਾਲਾ ਵਾ, ਉਹ ਆਪਣਾ ਚਾਪ ਮਸਾਲਾ ਵਾ ਜੀ।
ਅੱਛਾ ਜੀ, ਯਾਨੀ ਕਿ ਵਾਈਟ ਸੌਸ ਆ ਗਈ ਹੈ ਨਾ।
ਹਾਂਜੀ, ਆਹ ਵਾਈਟ ਸੌਸ ਆਪਣੀ, ਇਹ ਆਪਣੀ ਉਸਤਾਦ ਜੀ ਦੀ ਬਣਾਈ ਹੋਈ ਹੈ ਜੀ।
ਅੱਛਾ ਜੀ,
ਹਾਂਜੀ ਹਾਂਜੀ, ਇਹ ਸੌਸ ਉਹਨਾਂ ਦੀ ਬਣਾਈ ਹੋਈ ਹੈ ਜੀ। ਆ ਜਾਓ
ਇਹ ਫਰੈਗਰੈਂਸ ਬਹੁਤ ਜ਼ਬਰਦਸਤ ਸਾਰੀ ਮਸਾਲੇ ਦੀ। ਮਸਾਲਾ ਇਹ 'ਚ ਹੁਣ ਪਿਆਜ਼ ਵੀ ਐਡ ਹੁੰਦੇ ਆ ਜੀ।
ਜਿਹੜੀ ਹਾਂ। ਹਾਂਜੀ, ਪਿਆਜ਼ ਪਿਆ।
ਤੇ ਜਿਵੇਂ ਦਾ ਹੁਣ ਟਾਈਮ ਚੱਲਦਾ ਪਿਆ ਹੈ ਨਾ, ਤੇ ਪਿਆਜ਼ ਮਹਿੰਗੇ ਹੋ ਗਏ, ਤੇ ਪਿਆਜ਼ 'ਚ ਕਟੌਤੀ ਤਾਂ ਨਹੀਂ ਕਰਦੇ ਕਿਤੇ?
ਨਹੀਂ ਜੀ ਨਹੀਂ ਜੀ, ਪਿਆਜ਼ ਜੇ ਕੋਈ ਕਸਟਮਰ ਖਾਣ ਲਈ ਵੀ ਮੰਗਿਆ ਆਪਾਂ ਤਾਂ ਵੀ ਦੇ ਦਈਦਾ ਵਾ।
ਅੱਛਾ, ਉਸੇ ਹਿਸਾਬ ਨਾਲ ਚੱਲਦੇ, ਭਾਵੇਂ ਪਿਆਜ਼ ਮਹਿੰਗਾ ਹੋ ਜਾਏ, ਭਾਵੇਂ ਜੋ ਮਰਜ਼ੀ ਹੋ ਜਾਏ, ਹਨਾ।
ਹਾਂਜੀ
ਇਹਦੇ ਵਿੱਚ ਬਟਰ ਵੀ ਆ ਗਿਆ ਸਰ।
ਹਾਂਜੀ, ਬਟਰ ਆ ਗਿਆ ਜੀ, ਬਟਰ ਐਡ ਹੋ ਗਿਆ ਜੀ।
ਇਹ ਤਾਂ ਮਤਲਬ ਹੈ ਚੀਜ਼ ਕੋਨ ਰੋਲ ਹੈ, ਪਰ ਇਹਦੀ ਤਿਆਰੀ ਜਿਹੜੀ ਮਲਾਈ ਚਾਪ ਵਾਂਗੂ ਹੁੰਦੀ ਹੈ ਨਾ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ।
ਹੁਣ ਇਹ ਕਰੀਮ ਸਰ, ਕਰੀਮ ਕਿਹੜੀ ਕੰਪਨੀ ਦੀ ਵਰਤਦੇ ਆ?
ਇਹ ਕਰੀਮ ਪਊ ਅਮੂਲ ਦੀ ਜੀ, ਅਮੂਲ ਫਰੈਸ਼ ਦੀ ਜੀ।
ਅਮੂਲ ਦੀ ਫਰੈਸ਼ ਕਰੀਮ ਹੈ ਜੀ।
ਹਾਂਜੀ ਵੀਰੇ, ਫਰੈਸ਼ ਵੀਰੇ।
ਕਿਆ ਬਾਤ, ਓਏ ਹੋਏ, ਯਾਨੀ ਕਿ ਕਰੀਮ ਦੀ ਵੀ ਕੋਈ ਕਮੀ ਨਹੀਂ ਹੈ ਨਾ, ਭਰ ਭਰ ਕੇ ਹੀ ਆ।
ਨਹੀਂ ਜੀ, ਇਹਦਾ ਟੇਸਟ ਕਰੀਮੀ ਆਉਣਾ ਭਾਜੀ।
ਅੱਛਾ ਜੀ,
ਹਾਂਜੀ, ਇਹ ਪੂਰਾ ਕਰੀਮੀ ਟੈਕਸਚਰ ਆਉਣਾ ਇਹਦਾ।
ਹੱਥ ਖੁੱਲ੍ਹਾ ਹੀ ਚੱਲਦਾ ਮਤਲਬ ਹੈ ਨਾ, ਹੱਥ ਘੁੱਟ ਕੇ ਨਹੀਂ ਕੋਈ ਕੰਮ ਕਹਿ ਸਕਦੇ ਆਪਾਂ।
ਹਾਂਜੀ, ਨਹੀਂ ਨਹੀਂ, ਇਹ ਗੁਰੂ ਦੇ ਸਿੰਘਾਂ ਦਾ ਹੱਥ ਆ ਜੀ।
ਪਿਆਜ਼ ਨਾਲ ਪਿਆਜ਼ ਪ੍ਰੋਪਰ ਆ, ਭਾਵੇਂ ਪਿਆਜ਼ ਮਹਿੰਗੇ ਹੋ ਗਏ।
ਹਾਂਜੀ ਹਾਂਜੀ,
ਕਰੀਮ ਨਾਲ ਕਰੀਮ ਪ੍ਰੋਪਰ, ਭਾਵੇਂ ਕਰੀਮ ਵੀ ਮਹਿੰਗੀ ਆ। ਸਰ ਬਟਰ ਕਿਹੜਾ ਯੂਜ਼ ਕਰਦੇ?
ਅਮੂਲ ਦਾ ਜੀ।
ਬਟਰ ਵੀ ਅਮੂਲ ਦਾ।
ਇਹ ਸਾਰਾ ਕੁਝ ਵੀਰੇ, ਸੌਸਾ ਵੀ ਅਮੂਲ ਦੀ ਹੈ, ਸਾਰਾ ਕੁਝ ਆਪਾਂ ਅਮੂਲ ਦਾ ਯੂਜ਼ ਕਰੀਦਾ ਵੀਰੇ।
ਕਿਆ ਬਾਤ ਹੈ ਜੀ। ਸਰ ਜੇ ਆਪਾਂ ਗੱਲ ਕਰ ਲਈਏ ਨਾਲ ਦੀ ਨਾਲ ਇਹਦੇ ਪ੍ਰਾਈਸ ਦੀ, ਇਹਦਾ ਪ੍ਰਾਈਸ ਕੀ ਹੈ ਜੀ?
ਵੀਰੇ ਪ੍ਰਾਈਸ ਇਹਦਾ ਹਾਫ ਪਲੇਟ 90 ਰੁਪਏ ਦੀ ਹੈ ਜੀ, ਜਿਹੜੀ ਫੁੱਲ ਪਲੇਟ 170 ਰੁਪਏ ਦੀ ਹੈ ਜੀ।
ਹਾਂਜੀ, 170 ਰੁਪਏ ਦੀ ਇਸ ਚੀਜ਼ ਦੀ ਜੀ।
ਹਾਂਜੀ ਹਾਂਜੀ ਹਾਂਜੀ, ਇਹਦਾ ਟੇਸਟ ਹੀ ਸਭ ਚੀਜ਼ਾਂ ਤੋਂ ਅਲੱਗ ਟੇਸਟ ਹੈ ਜੀ ਇਹਦਾ।
ਕਿਉਂਕਿ ਇਹ ਦੋ ਚੀਜ਼ਾਂ ਮਿਕਸ ਹੋ ਗਈਆਂ ਨੇ ਇੱਕ ਹਿਸਾਬ ਨਾਲ ਜੇ ਆਪਾਂ ਕਹਿ ਲਈਏ ਤਾਂ।
ਹਾਂਜੀ ਹਾਂਜੀ ਹਾਂਜੀ
ਇਹਦੇ ਨਾਲ ਸੌਸ ਕਿਹੜੀ ਕਿਹੜੀ ਆਊਗੀ ਜੀ?
ਵੀਰੇ, ਇੱਕ ਤਾਂ ਆਪਣੀ ਚਿੱਲੀ ਸੌਸ ਆ ਜਾਂਦੀ ਹੈ ਜੀ।
ਅੱਛਾ, ਚਿਲੀ ਸੌਸ ਆ, ਇਹ ਆਪ ਬਣਾਈ ਹੁੰਦੀ ਹੈ ਜੀ?
ਹਾਂਜੀ ਹਾਂਜੀ, ਆਪ ਬਣਾਈ ਹੁੰਦੀ ਵੀਰੇ, ਆਪਾਂ ਸਾਰਾ ਕੁਝ ਆਪ ਬਣਾਈਦਾ, ਮੋਮੋਸ ਤੱਕ ਆਪਾਂ ਆਪ ਬਣਾਈਦੇ ਭਾਜੀ।
ਕਿਆ ਬਾਤ ਹੈ ਜੀ। ਤੇ ਆਹ ਕਿਹੜੀ ਚਟਨੀ ਹੈਗੀ ਜੀ?
ਇਹ ਮਿੰਟ ਜੀ।
ਇਹ ਦਹੀਂ ਵਾਲੀ ਹੈ ਚਟਨੀ ਹੈ ਜੀ?
ਹਾਂਜੀ, ਦਹੀਂ ਵਾਲੀ ਮਿੰਟ। ਹਾਂਜੀ, ਜਿਹੜੀ ਚਾਪ ਨਾਲ ਆਹ ਸੈਲਡ ਆ ਗਿਆ ਜੀ ਇਹਦੇ ਨਾਲ, Creamy salad.
ਤੇ ਕਰੀਮ ਸੈਲਡ ਹੈ ਜੀ? ਕਿਆ ਬਾਤ ਹੈ, ਯਾਨੀ ਕਿ ਜੇ ਪੈਸੇ ਲੈ ਰਹੇ ਹੋ ਤਾਂ ਸਮਾਨ ਪੂਰਾ ਜਾ ਰਿਹਾ ਨਾ।
ਹਾਂਜੀ ਹਾਂਜੀ ਭਾਜੀ।
ਫਿਰ ਇਹ ਵੀ ਦੱਸ ਦਿਓ ਇੱਕ ਵਾਰੀ ਵੀ ਜੇ ਕਿਸੇ ਨੇ ਆਉਣਾ ਹੋਵੇ ਤੁਹਾਡੇ ਕੋਲ ਖਾਣ ਵਾਸਤੇ ਕਿੱਥੇ ਆਵੇ, ਲੋਕੇਸ਼ਨ ਕੀ ਹੈ ਆਪਣੀ?
ਵੀਰੇ, ਇਹ ਖਾਣ ਲਈ ਆ ਤੁਹਾਨੂੰ ਆਉਣਾ ਪੈਣਾ ਗਿੱਲ ਰੋਡ, ਗਿੱਲ ਨਹਿਰ,
ਹਾਂਜੀ,
ਮਰਾਡੋ ਕਲੋਨੀ ਦੇ 1 ਨੰਬਰ ਗੇਟ ਦੇ ਸਾਹਮਣੇ, ਫਲਾਈਓਵਰ ਦੇ ਨੀਚੇ ਵੀਰੇ।
ਅੱਛਾ ਜੀ,
ਇੱਕ ਲੋਕੇਸ਼ਨ ਘੁਮਾ ਕੇ ਦਿਖਾ ਦਿਓ, ਜਮੇ ਨਹਿਰ ਦੇ ਨਾਲ ਆਪਣਾ ਕਾਰ ਲੱਗਦੀ ਹੈ ਜੀ। ਇਹ ਤੰਦੂਰੀ ਮਲਾਈ ਚੀਜ਼ ਕੋਨ ਰੋਲ ਹੈ ਜੀ, ਚੀਜ਼ ਕੋਨ ਰੋਲ।
ਤੰਦੂਰੀ ਮਲਾਈ ਚੀਜ਼ ਕੋਰਨ ਰੋਲ, ਕਿਆ ਬਾਤ ਹੈ ਜੀ। ਤਾਂ ਲਓ ਜਨਾਬ, ਆਪਣਾ ਤੰਦੂਰੀ ਮਲਾਈ ਚੀਜ਼ ਕੋਰਨ ਰੋਲ ਜਿਹੜਾ ਬਣ ਕੇ ਤਿਆਰ ਹੈ, gursikh ਬੰਦੇ ਨੇ ਬਣਾਇਆ, ਸਵੱਛਤਾ ਨਾਲ ਕਹਿ ਲਓ, ਸਫਾਈ ਨਾਲ ਬਣਾਇਆ। ਹੁਣ ਆਓ ਆਪਾਂ ਇਹਨੂੰ ਟੇਸਟ ਕਰਾਂਗੇ, ਨਾਲੇ ਰਿਵਿਊ ਦੱਸਾਂਗੇ ਵੀ ਕਿੱਦਾਂ ਦਾ ਬਣਿਆ, ਕੀ ਗੱਲਬਾਤ ਹੈ। ਕਹਿੰਦੇ ਆ ਵੀ ਕਿ ਬਹੁਤ ਯੂਨੀਕ ਜਿਹੀ ਚੀਜ਼ ਹੈਗੀ ਹੈ, ਚਲੋ ਆਜੋ ਦੇਖ ਲੈਂਦੇ ਹਾਂ। ਤੇ ਆਪਾਂ ਬਣਾਉਂਦੇ ਇਹਦੀ ਬਾਈਟ ਘੈਂਟ ਜੀ, ਆਹ ਤੁਸੀਂ ਦੇਖ ਸਕਦੇ ਹੋ। ਤੇ ਮੈਂ ਗ੍ਰੀਨ ਚਟਨੀ ਨਾਲ ਟਰਾਈ ਕਰਾਂਗੇ ਇਹਨੂੰ। So let's have a bite. ਬਾਈ ਸਾਹਿਬ, ਕਿਆ ਟੇਸਟ ਹੈ ਯਾਰ ਇਹਦਾ, ਜਿੰਨੀ ਇਹ ਤਾਰੀਫ ਕੀਤੀ ਜਾਵੇ ਨਾ ਓਨੀ ਘੱਟ ਹੈ। ਬਹੁਤ ਹੀ ਕਹਿ ਲਓ ਵੀ ਯੂਨੀਕ ਜਿਹਾ ਟੇਸਟ ਹੈ, ਅਲੱਗ ਟੇਸਟ ਹੈ, ਘੈਂਟ ਗੱਲਬਾਤ ਹੈ। ਤੇ ਮੈਂ ਤੁਹਾਨੂੰ ਵੀ ਕਹੂੰਗਾ ਜੇ ਤੁਸੀਂ ਵੀ ਯੂਨੀਕ ਚੀਜ਼ਾਂ ਖਾਣ ਦੇ ਸ਼ੌਕੀਨ ਹੋਣਾ ਤਾਂ ਇੱਥੇ ਜ਼ਰੂਰ ਆਓ, ਇਹਨਾਂ ਕੋਲ ਟਰਾਈ ਕਰੋ। ਇੱਥੇ ਇਹਨਾਂ ਕੋਲ ਹੋਰ ਵੀ ਬਹੁਤ ਆਈਟਮ ਹੈਗੀਆਂ, ਜੇ ਤੁਸੀਂ ਇਹ ਨਹੀਂ ਖਾਣੀ ਚਾਹੁੰਦੇ ਤਾਂ ਉਹ ਖਾ ਸਕਦੇ ਹੋ, ਪਰ ਇਹਨਾਂ ਕੋਲ ਆਓ ਜ਼ਰੂਰ। ਪੰਜਾਬੀ ਭਰਾਵਾਂ ਦਾ ਹੌਸਲਾ ਵਧਾਓ ਤਾਂ ਕਿ ਇਹਨਾਂ ਨੂੰ ਕੰਮ ਕਰਨ ਦੀ ਜਿਹੜੀ ਹੈ ਪ੍ਰੇਰਨਾ ਮਿਲੇ ਤੇ ਕੰਮ ਕਰਦੇ ਰਹਿਣ, ਕੰਮ ਨਾ ਛੱਡਣ, ਹਿੰਮਤ ਨਾ ਹਾਰਨ। ਤਾਂ ਇਹੋ ਜਿਹੀਆਂ ਹੋਰ ਸਟੋਰੀਜ਼ ਦੇਖਣ ਵਾਸਤੇ ਸਾਨੂੰ ਫੋਲੋ ਜ਼ਰੂਰ ਕਰ ਲਓ, the city headlines. Thank you.